ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇਸ ਵਾਰ ਤੁਹਾਨੂੰ ਲੈ ਕੇ ਜਾਵਾਂਗੇ ਜੀ ਕਰਤਾਰਪੁਰ ਸਾਹਿਬ, ਜੋ ਕਿ ਪਾਕਿਸਤਾਨ ਵਿੱਚ ਹੈ। ਮੈਂ ਇਸ ਵੇਲੇ ਹਾਂ ਕਰਤਾਰਪੁਰ ਕੋਰੀਡੋਰ ਦਾ ਜੋ ਪੰਜਾਬ ਵਾਲਾ ਹਿੱਸਾ ਹੈ, ਜੋ ਕਿ ਡੇਰਾ ਬਾਬਾ ਨਾਨਕ ਵਿੱਚ ਹੈ, ਡਿਸਟ੍ਰਿਕਟ ਗੁਰਦਾਸਪੁਰ। ਤੇ ਇੱਥੋਂ ਹੀ ਸਾਰੀ ਜੋ ਤੁਹਾਡੀ ਇਮੀਗ੍ਰੇਸ਼ਨ ਦੀ ਇੰਡੀਆ ਵਾਲੇ ਪਾਸਿਓਂ ਜੋ ਹੈ ਈ ਵੀਜ਼ਾ ਤੁਸੀਂ ਹਾਸਲ ਕਰਦੇ ਹੋ, ਉਹ ਸਾਰੀ ਜੋ ਫਾਰਮੈਲਿਟੀਜ਼ ਨੇ ਇੱਥੇ ਹੀ ਪੂਰੀ ਹੁੰਦੀਆਂ ਨੇ। ਸੋ ਇਸ ਟਾਈਮ ਅਸੀਂ ਖੜ੍ਹੇ ਹਾਂ ਜੀ ਪਾਕਿਸਤਾਨ ਵਾਲੇ ਹਿੱਸੇ 'ਚ। ਸਿਰਫ 6 ਇੰਚ ਦੀ ਇੱਕ ਪੱਟੀ ਹੈ ਜੀ, ਜਿਹਨੂੰ ਬਾਰਡਰ ਕਿਹਾ ਜਾਂਦਾ, ਇੰਟਰਨੈਸ਼ਨਲ ਬਾਰਡਰ ਹੈ, ਜਿਹਨੂੰ ਕ੍ਰਾਸ ਕਰਕੇ ਤੁਸੀਂ ਦੂਸਰੀ ਕੰਟਰੀ ਵਿੱਚ ਪਹੁੰਚ ਜਾਂਦੇ ਹੋ ਬਿਨਾਂ ਵੀਜ਼ੇ ਤੋਂ। ਇੱਕ ਈ ਵੀਜ਼ਾ ਹੀ ਲੱਗਦਾ ਹੈ ਤੁਹਾਡਾ। ਤੇ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਤੁਹਾਨੂੰ ਪਾਸਪੋਰਟ ਬਹੁਤ ਜ਼ਰੂਰੀ ਹੈ। ਤੇ ਜਦੋਂ ਤੁਸੀਂ ਇਮੀਗ੍ਰੇਸ਼ਨ ਇੰਡੀਆ ਵਾਲੇ ਪਾਸਿਓਂ ਕੰਪਲੀਟ ਕਰਕੇ ਆਉਂਦੇ ਹੋ ਤੇ ਪਾਕਿਸਤਾਨ ਬਾਰਡਰ ਤੋਂ ਤੁਹਾਨੂੰ ਬੱਸ ਲੈ ਕੇ ਜਾਂਦੀ ਹੈ ਜੀ ਪਾਕਿਸਤਾਨ ਦਾ ਜੋ ਇਮੀਗ੍ਰੇਸ਼ਨ ਵਾਲਾ ਪਾਰਟ ਹੈ ਉੱਥੇ, ਜੋ ਉਹਨਾਂ ਦੀ ਬਿਲਡਿੰਗ ਹੈ, ਜਿੱਥੇ ਉਹਨਾਂ ਦੀ ਬਾਕੀ ਦੀ ਫਾਰਮੈਲਿਟੀਜ਼, ਜੋ ਤੁਹਾਡੇ ਫਿੰਗਰਪ੍ਰਿੰਟ ਵਗੈਰਾ ਜਾਂ ਤੁਹਾਡੀ ਫੀਸ ਜੋ ਚਾਰਜ ਕਰੀ ਜਾਣੀ ਹੈ, ਉਹ ਸਾਰਾ ਕੁਝ ਉੱਥੇ ਕਲੈਕਸ਼ਨ ਹੁੰਦੀ ਹੈ। ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਪਾਕਿਸਤਾਨ। ਪਾਕਿਸਤਾਨ ਤਾਂ ਪਹਿਲਾਂ ਹੀ ਪਹੁੰਚ ਚੁੱਕੇ ਸੀ, ਹੁਣ ਬੱਸ ਦੇ ਵਿੱਚ welcome ਹੋ ਰਿਹਾ ਜੀ ਪਾਕਿਸਤਾਨ ਤੋਂ। ਰਾਵੀ ਦਰਿਆ ਕ੍ਰੋਸ ਕਰਕੇ ਅਸੀਂ ਕਰਤਾਰਪੁਰ ਸਾਹਿਬ ਪਹੁੰਚ ਜਾਂਦੇ ਹਾਂ ਜੀ। ਤੇ ਇੱਥੇ ਫੈਸਿਲਿਟੀਜ਼ ਦੀ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਫੈਸਿਲਿਟੀਜ਼ ਨੇ। ਬੜਾ ਸਮੂਥਲੀ ਤੁਹਾਡੇ ਲਈ ਸਾਰਾ ਜਿਹੜਾ ਪ੍ਰੋਸੈਸ ਹੈ ਉਹ ਕੰਪਲੀਟ ਕੀਤਾ ਜਾਂਦਾ ਹੈ। ਤੇ ਜਦੋਂ ਵੀ ਤੁਸੀਂ ਇਸ ਵੀਜ਼ੇ ਲਈ ਅਪਲਾਈ ਕਰਨਾ ਹੈ ਤਾਂ ਤੁਸੀਂ ਆਪਣੀ ਯਾਤਰਾ ਜਿਹੜੇ ਵੀ ਦਿਨ ਕਰਨੀ, ਉਸ ਤੋਂ 15 ਤੋਂ 16 ਦਿਨ ਪਹਿਲਾਂ ਤੁਸੀਂ ਆਪਣੀ ਜੋ ਐਪਲੀਕੇਸ਼ਨ ਆਨਲਾਈਨ ਸਬਮਿਟ ਕਰਨੀ ਹੈ। ਪੁਲਿਸ ਵੈਰੀਫਿਕੇਸ਼ਨ ਜਿਹੜੀ ਹੈ ਉਹ ਤੁਹਾਨੂੰ ਪੁਲਿਸ ਸਟੇਸ਼ਨ ਜੋ ਤੁਸੀਂ ਭਰਿਆ ਹੋਏਗਾ ਉਹਦੇ 'ਤੇ ਹੀ ਤੁਹਾਨੂੰ ਬੁਲਾਇਆ ਜਾਏਗਾ। ਉੱਥੇ ਜਾ ਕੇ ਤੁਸੀਂ ਆਪਣੀ ਜੋ ਫਾਰਮੈਲਿਟੀਜ਼ ਨੇ ਕੰਪਲੀਟ ਕਰਨੀ ਹੈ ਤੇ 3 ਕੁ ਦਿਨ ਪਹਿਲਾਂ ਜਾਂ 2 ਦਿਨ ਪਹਿਲਾਂ ਤੁਹਾਨੂੰ ਮੈਸੇਜ ਆ ਜਾਂਦਾ ਹੈ, ਜਾਂ ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ ਸਟੇਟਸ ਵੈਬਸਾਈਟ 'ਤੇ। ਸੋ $20 ਜਿਹੜੀ ਉਹ ਫੀਸ ਲੱਗਦੀ ਹੈ, ਜੋ ਕਿ ਇੱਥੇ ਹੀ ਸਬਮਿਟ ਹੁੰਦੀ ਹੈ, ਰਿਸਿਪਟ ਮਿਲਦੀ ਹੈ ਜੀ ਤੁਹਾਨੂੰ ਉਹਦੀ। ਇਹ ਸਾਡੇ ਕੋਲ ਰਿਸਿਪਟ ਮਿਲ ਗਈ ਹੈ ਜੀ ਸਾਡੇ ਪਾਸਪੋਰਟ 'ਤੇ $20 ਦੀ ਜੋ ਕਰਤਾਰਪੁਰ ਸਾਹਿਬ ਦਰਸ਼ਨਾਂ ਲਈ ਜੋ ਫੀਸ ਲੱਗਦੀ ਹੈ, ਤੇ ਤਕਰੀਬਨ 1800 ਰੁਪਏ ਦੇ ਕਰੀਬ ਤੁਹਾਡਾ ਜੋ ਖਰਚਾ ਹੈ ਉਹ ਆਉਂਦਾ ਹੈ। ਤੇ ਤੁਸੀਂ ਇੱਥੋਂ ਵੀ ਕਰੰਸੀ ਬਦਲਵਾ ਸਕਦੇ ਹੋ ਤੇ ਅੱਗੇ ਜਿੱਥੇ ਤੁਸੀਂ ਮਾਰਕੀਟ ਜਾਂਦੇ ਹੋ ਕਰਤਾਰਪੁਰ ਸਾਹਿਬ, ਉੱਥੇ ਵੀ ਤੁਸੀਂ ਜੋ ਕਰੰਸੀ ਬਦਲਵਾ ਸਕਦੇ ਹੋ। ਇਹ ਮੇਰੀ ਛੁਟਕੀ, ਜੋ ਕਿ ਫੈਮਿਲੀ ਦਾ ਵੀਜ਼ਾ ਮੈਂ ਲਗਵਾਇਆ ਸੀ, ਪਰ ਫੈਮਿਲੀ ਦੇ ਵਿੱਚੋਂ ਇਹਨਾਂ ਦੀ ਮਦਰ ਦਾ ਵੀਜ਼ਾ ਨਹੀਂ ਲੱਗਿਆ ਜੀ। ਥੋੜ੍ਹੀ ਤਾਂ ਸਾਨੂੰ ਵੀ ਕਹਿ ਲਓ ਜੀ ਮਾਯੂਸੀਅਤ ਹੋਈ, ਬੱਚੇ ਵੀ ਥੋੜ੍ਹੇ ਅਪਸੈਟ ਸੀ, ਬਟ ਕੋਈ ਨਹੀਂ ਜੀ, ਗੁਰੂ ਧਾਮਾਂ ਦੇ ਦਰਸ਼ਨਾਂ ਲਈ ਜਾ ਰਹੇ ਸੀਗੇ, ਸੋ ਨਿਰਾਸ਼ਾ ਤਾਂ ਮਨ ਵਿੱਚ ਨਹੀਂ ਰੱਖਣੀ ਸੀ। ਸੋ ਹੁਣ ਅਸੀਂ ਜੋ ਹੈ ਇਮੀਗ੍ਰੇਸ਼ਨ ਪਾਰਟ ਪਾਕਿਸਤਾਨ ਵਾਲੇ ਕੰਪਲੀਟ ਕਰਕੇ ਅੱਗੇ ਜਾ ਰਹੇ ਹਾਂ ਜੀ ਕਰਤਾਰਪੁਰ ਸਾਹਿਬ ਲਈ।
ਤਾਂ ਤੁਹਾਨੂੰ ਕਾਫੀ ਦੂਰ ਤੋਂ ਹੀ ਜੋ ਹੈ ਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਨੇ ਕੰਪਲੈਕਸ ਦੇ, ਜੋ ਕਿ ਕਾਫੀ ਸੁੰਦਰ ਬਣਾਇਆ ਗਿਆ ਗੁਰਦੁਆਰਾ ਸਾਹਿਬ। ਅੱਗੇ ਦਰਸ਼ਨ ਕਰਾਉਂਦੇ ਹਾਂ ਜੀ ਤੁਹਾਨੂੰ। ਤੇ ਰਾਵੀ ਦਰਿਆ ਤੁਸੀਂ ਕ੍ਰੋਸ ਕਰਕੇ ਕਰਤਾਰਪੁਰ ਸਾਹਿਬ ਪਹੁੰਚਦੇ ਹੋ। ਇਸ ਟਾਈਮ ਅਸੀਂ ਰਾਵੀ ਦਰਿਆ ਤੋਂ ਥੋੜ੍ਹਾ ਜਿਹਾ ਪਿੱਛੇ ਹਾਂ ਜੀ ਬਸ। ਤੇ ਇਹ ਆ ਗਿਆ ਜੀ ਤੁਹਾਡਾ ਰਾਵੀ ਦਰਿਆ। ਪੰਜ ਆਬਾਂ ਵਿੱਚੋਂ ਇੱਕ ਆਬ ਰਾਵੀ। ਤੇ ਕਰਤਾਰਪੁਰ ਸਾਹਿਬ ਦਾ ਇਤਿਹਾਸ ਤਾਂ ਤੁਸੀਂ ਸਭ ਜਾਣਦੇ ਹੀ ਹੋ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦੇ ਆਖਰੀ 18 ਸਾਲ ਬਤੀਤ ਕੀਤੇ। ਸੋ ਇਹ ਉਹ ਪਵਿੱਤਰ ਜਗ੍ਹਾ ਹੈ। ਉਦਾਸੀਆਂ ਪੂਰੀਆਂ ਕਰਨ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਆਪਣੀ ਰਹਿੰਦੀ ਉਮਰ ਇੱਥੇ ਹੀ ਬਿਤਾਈ। ਤੇ ਇੱਥੇ ਕਰਤਾਰਪੁਰ ਸਾਹਿਬ ਰਹਿ ਕੇ ਹੀ ਇਹ ਹੀ ਵੀ ਕਿਹਾ ਜਾਂਦਾ ਕਿ ਇਹ ਸ਼ਹਿਰ ਉਹਨਾਂ ਦਾ ਹੀ ਵਸਾਇਆ ਹੋਇਆ ਹੈ ਤੇ ਰਾਵੀ ਦੇ ਕੰਢੇ 'ਤੇ ਹੀ ਇਹ ਸ਼ਹਿਰ ਵਸਿਆ ਹੋਇਆ ਹੈ। ਜ਼ਿਲ੍ਹਾ ਨਾਰੋਵਾਲ ਕਿਹਾ ਜਾਂਦਾ ਜੀ, ਜਿਹੜਾ ਕਿ ਪਾਕਿਸਤਾਨ ਦਾ ਨਾਰੋਵਾਲ ਜ਼ਿਲ੍ਹਾ, ਉਹਦੇ ਵਿੱਚ ਹੀ ਪੈਂਦਾ ਹੈ ਕਰਤਾਰਪੁਰ ਸਾਹਿਬ। ਤੇ ਸ਼ਹਿਰ ਤੋਂ ਤਾਂ ਥੋੜ੍ਹਾ ਹਟ ਕੇ ਹੀ ਹੈ ਗੁਰਦੁਆਰਾ ਸਾਹਿਬ, ਜੋ ਕਹਿ ਲਓ ਜੋ ਕਸਬਾ ਹੈ। ਇਸ ਪਾਸੇ ਤਾਂ ਆਬਾਦੀ, ਜੋ ਗੁਰਦੁਆਰਾ ਸਾਹਿਬ ਅਗਰ ਦਰਸ਼ਨ ਕਰਨ ਜਾਂਦੇ ਹਾਂ ਤਾਂ ਉੱਥੇ ਆਬਾਦੀ ਤੁਹਾਨੂੰ ਬਿਲਕੁਲ ਨਹੀਂ ਦਿਖੇਗੀ। ਇਮੀਗ੍ਰੇਸ਼ਨ ਕਰਕੇ ਜੋ ਹੈ ਆਸ-ਪਾਸ ਏਰੀਆ ਜੋ ਹੈ ਉਹਨੂੰ ਸਾਰਾ ਇਮੀਗ੍ਰੇਸ਼ਨ ਵਾਲਾ ਹਿੱਸਾ ਜਾਂ ਕਹਿ ਲਓ ਕਿ ਸਾਰੀ ਫੋਰਮੈਲਿਟੀਜ਼ ਕੰਪਲੀਟ ਕਰਨ ਲਈ ਸੀਲ ਕੀਤਾ ਗਿਆ ਹੈ, ਸੋ that ਕਿ ਜੋ ਇਹ ਲਾਂਘਾ ਡੇਰਾ ਬਾਬਾ ਨਾਨਕ ਵਾਲੇ ਪਾਸਿਓਂ ਓਪਨ ਹੋਇਆ ਹੈ, ਉਹ ਸੰਗਤ ਲਈ ਐਂਟਰੀ ਇੱਧਰੋਂ ਹੈ ਤੇ ਜੋ ਪਾਕਿਸਤਾਨ ਵੱਲੋਂ ਵੀਜ਼ਾ ਲੈ ਕੇ, ਟਰੈਵਲ ਵੀਜ਼ਾ ਲੈ ਕੇ ਜਾਂ ਤੁਸੀਂ ਜਦੋਂ ਨਨਕਾਣਾ ਸਾਹਿਬ ਦੇ ਯਾਤਰਾ 'ਤੇ ਜਾਂਦੇ ਆ ਜਥੇ, ਤਾਂ ਉਹਨਾਂ ਦੇ ਲਈ ਐਂਟਰੀ ਹੋਰ ਪਾਸਿਓਂ ਹੈ। ਸੋ ਇਸੇ ਦੇ ਵਿੱਚ ਜੋ ਹੈ ਤੁਹਾਡੇ ਲਈ ਸਾਰੀਆਂ ਫੋਰਮੈਲਿਟੀਜ਼ ਨੂੰ, ਸਿਕਿਉਰਿਟੀ ਨੂੰ ਧਿਆਨ ਰੱਖਦੇ ਹੋਏ ਇੱਥੇ ਆਸ-ਪਾਸ ਜੋ ਹੈ ਆਬਾਦੀ ਬਹੁਤ ਜ਼ਿਆਦਾ ਨਹੀਂ ਹੈ। ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਉਸ ਬੱਸ ਦੇ 2-3 ਮਿੰਟ ਦੇ ਸਫ਼ਰ ਤੋਂ ਬਾਅਦ ਕਰਤਾਰਪੁਰ ਸਾਹਿਬ। ਤੇ ਇੱਥੇ ਐਂਟਰੀ ਤੇ ਹੀ ਤੁਹਾਨੂੰ ਸਾਰੀਆਂ ਹਦਾਇਤਾਂ ਸਮਝਾਈ ਜਾਂਦੀਆਂ, ਤੁਸੀਂ ਵੀ ਸੁਣੋ।
ਵਧੀਆ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਾਕਿਸਤਾਨ ਆਉਣ ਤੇ, ਦਰਬਾਰ ਸਾਹਿਬ ਕਰਤਾਰਪੁਰ ਆਉਣ ਤੇ welcome ਕਰਨੇ ਆਂ, ਜੀ ਆਇਆਂ ਨੂੰ ਕਹਿੰਦੇ ਆਂ ਤੁਹਾਨੂੰ। ਤੇ ਪਹਿਲੀ ਗੱਲ ਹੈ, ਤੁਹਾਡੀ ਅੰਦਰ ਹੁਣ ਚੈਕਿੰਗ ਕਿਸੇ ਕਿਸਮ ਦੀ ਕੋਈ ਨਹੀਂ ਹੋਣੀ। ਆਪਣੇ ਡਾਕੂਮੈਂਟਸ ਤੇ ਪਾਸਪੋਰਟ ਜਿਹੜੇ ਨੇ ਤੁਸੀਂ ਆਪਣੇ ਕੋਲ ਸਾਂਭ ਕੇ ਰੱਖਣੇ ਨੇ, ਇਹਨਾਂ ਦੀ ਅੰਦਰ ਹੁਣ ਕੋਈ ਲੋੜ ਨਹੀਂ। ਤੇ ਆਹ ਜਿਹੜੇ ਤੁਹਾਨੂੰ ਕਾਰਡ ਦਿੱਤੇ ਹੋਏ ਨੇ, ਇਹ ਕਾਰਡ ਐਸੇ ਤਰ੍ਹਾਂ ਤੁਸੀਂ ਗਲੇ 'ਚ ਇਹਨਾਂ ਨੂੰ ਪਾ ਕੇ ਰੱਖਣਾ, ਇਹਨਾਂ ਨੂੰ ਪਾਕਟ ਜਾਂ ਪਰਸ 'ਚ ਨਹੀਂ ਪਾਉਣਾ।
ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਣਾ, ਗਾਈਡ ਕਰ ਦੇਣਾ, ਤਾਂ ਕਿ ਨਵੇਂ ਆਉਣ ਵਾਲੇ ਲੋਕਾਂ ਵਾਸਤੇ ਸਾਰੀ ਯਾਤਰਾ ਸੌਖੀ ਰਹੇ। ਜਿਸ ਤਰ੍ਹਾਂ ਹੀ ਸਾਹਮਣੇ ਵਾਲਾ ਮੇਨ ਦਰਵਾਜ਼ਾ ਕ੍ਰਾਸ ਕਰੋਗੇ, ਦਰਵਾਜ਼ੇ ਦੇ ਨਾਲ ਹੀ ਇਸ ਪਾਸੇ ਤੁਹਾਡੇ ਸੱਜੇ ਹੱਥ ਪਹਿਲਾ ਕਮਰਾ ਜੋੜੇ ਘਰ ਦਾ, ਉੱਥੇ ਤੁਸੀਂ ਜੋੜੇ ਜਮ੍ਹਾਂ ਕਰਵਾਉਣੇ ਆ। ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਅਗਰ ਹੱਥ ਧੋਣੇ ਨੇ ਤੁਸੀਂ, ਦਰਵਾਜ਼ੇ ਤੋਂ ਵਾਪਸ ਇੱਧਰ ਆ ਕੇ ਇਸ ਤਰਫ ਬਾਹਰ ਇਹ ਪਿੱਲਰ ਦੇ ਬੈਕ ਸਾਈਡ ਤੇ ਵਾਸ਼ ਬੇਸਨ ਲੱਗਿਆ, ਬਾਹਰ ਆ ਕੇ ਹੈਂਡ ਵਾਸ਼ ਕਰ ਸਕਦੇ ਹੋ। ਜਿਹੜੇ ਲੋਕ ਤੁਹਾਡੇ ਚੋਂ ਲੰਗਰ ਜਾਂ ਰਸਦ ਲੈ ਕੇ ਆਏ ਹੋਏ ਨੇ, ਡਿਉਢੀ ਦੇ ਅੰਦਰ ਜਾ ਕੇ ਐਂਡ ਤੇ ਇਸ ਕਾਰਨਰ 'ਚ ਕਾਊਂਟਰ ਲੱਗਿਆ ਹੋਇਆ ਲੰਗਰ ਜਮ੍ਹਾਂ ਕਰਨ ਵਾਲਾ, ਉਹ ਤੁਸੀਂ ਉੱਥੇ ਨੋਟ ਕਰਵਾ ਕੇ ਜਮ੍ਹਾਂ ਕਰਵਾ ਦੇਣਾ। ਉਸੇ ਲੰਗਰ ਜਮ੍ਹਾਂ ਕਰਨ ਵਾਲੇ ਕਾਊਂਟਰ ਦੇ ਬਿਲਕੁਲ ਕੋਲੋਂ ਹੀ ਇਸ ਪਾਸੇ ਨੂੰ ਖੱਬੇ ਹੱਥ ਨੂੰ ਇੱਕ ਬਰਾਂਡਾ ਬਣਿਆ ਹੋਇਆ, ਉਸੇ ਬਰਾਂਡੇ ਚੋਂ ਤੁਸੀਂ ਅੰਦਰ ਇਨ ਹੋਣਾ। ਬਰਾਂਡੇ 'ਚ ਥੋੜ੍ਹਾ ਜਿਹਾ ਅੱਗੇ ਜਾਓਗੇ ਐਸੇ ਪਾਸੇ ਨੂੰ ਤੇ ਸੈਂਟਰ 'ਚ ਜਾ ਕੇ ਬਰਾਂਡੇ ਦੇ ਅੰਦਰ ਹੀ ਸਰੋਵਰ ਸਾਹਿਬ ਦਾ ਪ੍ਰਬੰਧ ਕੀਤਾ ਹੈ, ਉੱਥੇ ਤੁਸੀਂ ਇਸ਼ਨਾਨ ਕਰ ਸਕਦੇ ਹੋ। ਮੇਨ ਇਤਿਹਾਸਿਕ ਗੁਰਦੁਆਰਾ ਸਾਹਿਬ ਜਿਹੜੇ ਨੇ ਉਹ ਇਸ ਬਿਲਡਿੰਗ ਦੇ ਕੰਪਲੈਕਸ ਦੇ ਬਿਲਕੁਲ ਸੈਂਟਰ 'ਚ ਨੇ। ਚਾਰਾਂ ਪਾਸੇ ਬਰਾਂਡੇ ਨੇ, ਸੈਂਟਰ 'ਚ ਗੁਰਦੁਆਰਾ ਸਾਹਿਬ ਨੇ। ਗੁਰਦੁਆਰਾ ਸਾਹਿਬ ਦੇ ਥੋੜ੍ਹੀ ਕੋਲ ਬਾਬਾ ਜੀ ਦਾ ਖੂਹ ਸਾਹਿਬ ਇਤਿਹਾਸਿਕ ਉਸ ਤਰ੍ਹਾਂ ਹੀ ਮੌਜੂਦ ਹੈ। ਖੂਹ ਸਾਹਿਬ ਦਾ ਅੰਮ੍ਰਿਤ ਜਲ ਖੂਹ ਸਾਹਿਬ ਤੇ ਵੀ ਛਕ ਸਕਦੇ ਹੋ। ਨਾਲ ਲੈ ਕੇ ਜਾਣ ਵਾਸਤੇ ਪੈਕ ਬੋਤਲਾਂ ਮਿਲਦੀਆਂ ਨੇ ਅੰਮ੍ਰਿਤ ਜਲ ਦੀਆਂ, ਉਹ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ ਫ੍ਰੀ ਆਫ ਕਾਸਟ। ਉਸ ਤੋਂ ਬਾਅਦ ਜੇ ਲੰਗਰ ਹਾਲ ਜਾਣਾ ਤੇ ਅੰਦਰ ਜਾ ਕੇ ਜਦੋਂ ਮੇਨ ਸੈਂਟਰਲ ਗੁਰਦੁਆਰਾ ਸਾਹਿਬ ਦੇ ਬਿਲਕੁਲ ਇਸ ਪਾਸੇ ਨੂੰ ਆਪਣੇ ਖੱਬੇ ਹੱਥ ਨੂੰ ਵੇਖੋ, ਉੱਧਰ ਐਸੇ ਤਰ੍ਹਾਂ ਦੀ ਤੁਹਾਨੂੰ ਇੱਕ ਡਿਉਢੀ ਨਜ਼ਰ ਆਏਗੀ। ਉਸ ਡਿਉਢੀ ਦੇ ਮੱਥੇ ਤੇ ਲਿਖਿਆ ਹੋਵੇਗਾ, "ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ।" ਉਸ ਕਰਤਾਰਪੁਰ ਵਾਲੀ ਡਿਉਢੀ ਦੇ ਬਿਲਕੁਲ ਬੈਕ ਸਾਈਡ ਤੇ ਲੰਗਰ ਹਾਲ, ਉੱਥੇ ਲੰਗਰ ਛਕਣਾ ਤੁਸੀਂ। ਲੰਗਰ ਛਕਣ ਤੋਂ ਬਾਅਦ ਅਗਰ ਮਾਰਕੀਟ ਜਾਣਾ ਹੋਵੇ, ਵਾਪਸ ਇੱਥੇ ਆ ਕੇ ਜੋੜੇ ਪਾ ਕੇ ਤੇ ਇਹ ਜਿਹੜਾ ਰਸਤਾ ਹੈ ਸਿੱਧਾ ਮਾਰਕੀਟ ਨੂੰ ਜਾਂਦਾ, ਜ਼ਿਆਦਾ ਦੂਰ ਨਹੀਂ, 3 ਤੋਂ 4 ਮਿੰਟ ਤੁਸੀਂ ਇੱਥੋਂ ਪੈਦਲ ਮਾਰਕੀਟ ਜਾ ਸਕਦੇ ਹੋ। ਮਾਰਕੀਟ 'ਚ ਵਾਸ਼ਰੂਮ ਦੀ ਫੈਸਿਲਿਟੀ ਵੀ ਹੋਵੇਗੀ। ਇਸ ਤੋਂ ਇਲਾਵਾ ਅਗਰ ਬਾਬਾ ਜੀ ਦੇ ਖੇਤੀ ਸਾਹਿਬ ਦੇ ਦਰਸ਼ਨ ਕਰਨੇ ਨੇ, ਇਸ ਪਾਸੇ ਸਾਹਮਣੇ ਥੱਲੇ ਜਿਹੜੀ ਜ਼ਮੀਨ ਹੈ ਬਾਬਾ ਜੀ ਦੀ ਖੇਤੀ ਸਾਹਿਬ ਹੈ। ਥੋੜ੍ਹਾ ਅੱਗੇ ਜਾਓਗੇ ਇਸ ਪਾਸੇ ਨੂੰ, ਅੱਗੇ ਜਾ ਕੇ ਤੁਹਾਨੂੰ ਬਾਬਾ ਜੀ ਦੇ ਬਾਗ ਦੇ ਵੀ ਦਰਸ਼ਨ ਹੋਣਗੇ। ਇਸ ਤੋਂ ਇਲਾਵਾ ਬਿਲਡਿੰਗ ਦੇ ਅੰਦਰ ਹਰ ਜਗ੍ਹਾ ਸਾਈਨ ਬੋਰਡ ਲੱਗੇ ਹੋਏ ਨੇ ਇੰਗਲਿਸ਼ ਗੁਰਮੁਖੀ ਵਿੱਚ, ਉਹ ਦੱਸਦੇ ਪਏ ਨੇ, ਇੰਡੀਕੇਟ ਕਿਹੜੀ ਚੀਜ਼ ਕਿਸ ਪਾਸੇ ਨੂੰ। ਫਿਰ ਵੀ ਕੋਈ ਗੱਲ ਪੁੱਛਣੀ ਹੋਵੇ ਤੁਸੀਂ ਪੁੱਛ ਸਕਦੇ ਹੋ। ਔਰ ਆਖਰੀ ਗੱਲ, ਤੁਹਾਡਾ ਜਿਹੜਾ ਇੱਥੇ ਸਟੇ ਦਾ ਟਾਈਮ।
ਸੋ ਸਾਰੀ ਜਾਣਕਾਰੀ ਲੈ ਕੇ, ਹਦਾਇਤਾਂ ਸੁਣ ਕੇ, ਸੋ ਤੁਸੀਂ ਜੋੜੇ ਜਮ੍ਹਾਂ ਕਰਾਉਂਦੇ ਹੋ ਜੀ, ਜਿਸ ਤਰ੍ਹਾਂ ਕਿ ਉਹਨਾਂ ਨੇ ਦੱਸਿਆ ਸੀ, ਸੱਜੇ ਹੱਥ ਜੋੜੇ ਜਮ੍ਹਾਂ ਕਰਾ ਕੇ ਫਿਰ ਤੁਸੀਂ ਨਾਲ ਹੀ ਸਾਹਮਣੇ ਹੀ ਕੋਰੀਡੋਰ ਤੋਂ ਇੱਥੋਂ ਹੀ ਦਰਬਾਰ ਸਾਹਿਬ ਦੇ ਦਰਸ਼ਨ ਹੋ ਜਾਂਦੇ ਨੇ ਸੱਜੇ ਹੱਥ, ਤੇ ਸਿੱਧਾ ਜਾਂਦੇ ਹੋ ਤਾਂ ਸਰੋਵਰ ਸਾਹਿਬ ਦੇ। ਸੋ ਉੱਥੇ ਤੁਸੀਂ ਇਸ਼ਨਾਨ ਕਰਕੇ ਫਿਰ ਦਰਸ਼ਨਾਂ ਲਈ ਆ ਸਕਦੇ ਹੋ। ਤੇ ਸਰੋਵਰ ਸਾਹਿਬ ਵੀ ਬਹੁਤ ਹੀ ਜੋ ਹੈ ਇੱਥੇ ਜਲ ਬਹੁਤ ਹੀ ਸਾਫ਼ ਸੁਥਰਾ, ਤੇ ਜਿੰਨੇ ਵੀ ਪ੍ਰਬੰਧ ਇੱਥੇ ਦੇਖੇ ਜੀ ਇਸ ਯਾਤਰਾ ਦੇ ਦੌਰਾਨ, ਦਰਸ਼ਨਾਂ ਦੇ ਦੌਰਾਨ, ਬਹੁਤ ਹੀ ਵਧੀਆ ਤੇ ਸੁਚੱਜੇ ਢੰਗ ਨਾਲ ਜਿਹੜੇ ਨੇ ਪ੍ਰਬੰਧ ਕੀਤੇ ਗਏ ਨੇ। ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਆਉਂਦੀ ਜੀ।
ਸੋ ਕਿਸੇ ਵੀ ਤਰ੍ਹਾਂ ਦੇ ਭਰਮ ਵਿੱਚ ਜਾਂ ਅਫਵਾਹਾਂ ਵਿੱਚ ਯਕੀਨ ਨਹੀਂ ਰੱਖਣਾ। ਸੋ ਮੇਰਾ ਆਪਦਾ ਐਕਸਪੀਰੀਅੰਸ ਰਿਹਾ ਜੀ, ਫੈਮਿਲੀ ਦੇ ਨਾਲ ਗਏ ਹਾਂ, ਬੱਚਿਆਂ ਦੇ ਨਾਲ ਗਏ ਹਾਂ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਈ। ਸੋ ਪੰਜ ਇਸ਼ਨਾਨਾ ਕਰਕੇ ਸੋ ਅਸੀਂ ਵੀ ਜੋ ਹੈ ਦਰਸ਼ਨਾਂ ਲਈ ਆ ਗਏ ਹਾਂ ਤੇ ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਸੀ, ਫੈਮਿਲੀ ਦੇ ਨਾਲ ਹੀ ਗਏ ਹਾਂ। ਤੋ ਇਹ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ। ਇਹ ਮੇਰੀ ਛੁਟਕੀ ਆ ਰਹੀ ਹੈ ਜੀ ਦੀਦੀ ਨਾਲ। ਇੱਥੇ ਆ ਕੇ ਤਾਂ ਇਹਦਾ ਮਨ ਲੱਗ ਗਿਆ ਜੀ, ਪਹਿਲਾਂ ਥੋੜ੍ਹਾ ਜਿਹਾ ਅਪਸੈਟ ਹੋਈ ਸੀ ਪਰ ਹੁਣ ਖੁਸ਼ ਹੈ। ਸੋ ਕਰੋ ਜੀ ਦਰਸ਼ਨ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ। ਸੋ ਕੋਈ ਸ਼ੋਰ ਸ਼ਰਾਬਾ ਨਹੀਂ ਹੈ ਜੀ ਕਿਸੇ ਵੀ ਤਰ੍ਹਾਂ ਦਾ, ਕਿਉਂਕਿ ਸ਼ਹਿਰ ਤੋਂ, ਕਸਬੇ ਤੋਂ ਜਾਂ ਕਹਿ ਲਓ ਜੀ ਆਬਾਦੀ ਵਾਲੇ ਇਲਾਕਿਆਂ ਤੋਂ ਬਹੁਤ ਹੀ ਦੂਰ ਇਹ ਬਣਿਆ ਹੋਇਆ ਦਰਬਾਰ ਸਾਹਿਬ, ਰਾਵੀ ਦੇ ਕੰਢੇ ਤੇ। ਬਹੁਤ ਹੀ ਸ਼ਾਂਤੀ ਹੈ, ਬਹੁਤ ਖੁੱਲ੍ਹਾ ਜੋ ਕਹਿ ਲਓ ਜੀ ਜਗ੍ਹਾ ਤੇ ਬਣਿਆ ਹੋਇਆ ਹੈ। ਆਸੇ-ਪਾਸੇ ਜੋ ਜਿੰਨੀ ਵੀ ਤੁਸੀਂ ਆਸੇ-ਪਾਸੇ ਬਿਲਡਿੰਗ ਦੇਖ ਰਹੇ ਹੋ ਜੀ, ਉਹ ਸਾਰੀਆਂ ਸਰਾਵਾਂ ਨੇ। ਸੋ ਜਿਸ ਤਰ੍ਹਾਂ ਕਿ ਕਿਹਾ ਗਿਆ ਸੀਗਾ ਇਤਿਹਾਸ ਮੁਤਾਬਿਕ, ਜਦੋਂ ਗੁਰੂ ਜੀ ਨੇ ਆਪਣੇ ਆਖਰੀ ਸਮੇਂ ਪੂਰਾ ਕਰਨ ਤੋਂ ਬਾਅਦ 1539 ਵਿੱਚ ਤੇ ਚਾਦਰ ਦੇ ਪਿੱਛੇ ਜੋ ਹੈ ਬਹੁਤ ਹੀ ਮੁਸਲਮਾਨਾਂ ਤੇ ਹਿੰਦੂਆਂ ਵਿੱਚ ਜੋ ਹੈ ਬਹਿਸ ਹੋਈ ਸੀ। ਸੋ ਇੱਕ ਮਸ਼ਵਰੇ ਮੁਤਾਬਿਕ ਸੋ ਹਿੰਦੂਆਂ ਨੇ ਚਾਦਰ ਦਾ ਸੰਸਕਾਰ ਕਰਤਾ ਜੀ ਤੇ ਮੁਸਲਮਾਨ ਵੀਰਾਂ ਨੇ ਸੋ ਮਜ਼ਾਰ। ਸੋ ਇੱਥੇ ਚਾਦਰ ਚੜਾਈ ਜਾਂਦੀ ਜੀ, ਇਹ ਉਹੀ ਜਗ੍ਹਾ ਹੈ। ਤੇ ਅੰਦਰ ਜਦੋਂ ਤੁਸੀਂ ਦਰਬਾਰ ਸਾਹਿਬ ਦੇ ਐਂਟਰ ਕਰਦੇ ਹੋ ਤਾਂ ਇਹ ਉਹ ਜਗ੍ਹਾ ਹੈ ਜੀ ਜਿੱਥੇ ਹਿੰਦੂ ਵੀਰਾਂ ਨੇ ਸੰਸਕਾਰ ਕੀਤਾ ਸੀ। ਸੋ ਇਹਦੇ ਉੱਪਰ ਹੀ ਦਰਬਾਰ ਸਾਹਿਬ ਹੈ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਤੇ ਉਹ ਦਰਸ਼ਨਾਂ ਲਈ ਤੁਸੀਂ ਪੁਰਾਣੇ ਸਮੇਂ ਦੇ ਮੁਤਾਬਿਕ ਜੋ ਬਣੀਆਂ ਹੋਈਆਂ ਪੌੜੀਆਂ ਨੇ ਦਰਬਾਰ ਸਾਹਿਬ, ਕਿਉਂਕਿ ਬਹੁਤ ਪੁਰਾਣੇ ਸਮੇਂ 'ਚ ਬਣਾਇਆ ਗਿਆ, ਤੇ ਪੌੜੀਆਂ ਉੱਪਰ ਨੂੰ ਜਾਂਦੀਆਂ ਨੇ ਜੋ ਤੰਗ ਨੇ ਪੌੜੀਆਂ, ਤੇ ਤੁਸੀਂ ਇਹ ਪੌੜੀਆਂ ਚੜ੍ਹ ਕੇ ਜੋ ਹੈ ਉੱਪਰ ਦਰਬਾਰ ਸਾਹਿਬ ਦਰਸ਼ਨਾਂ ਲਈ ਜਾ ਸਕਦੇ ਹੋ। ਸੋ ਆਓ ਕਰਾਉਂਦੇ ਹਾਂ ਜੀ ਦਰਸ਼ਨ ਤੁਹਾਨੂੰ ਕਰਤਾਰਪੁਰ ਸਾਹਿਬ ਦੇ। ਸੋ ਕੁਛ ਹੈਗੀਆਂ ਨੇ ਜੀ 15-20 ਪੌੜੀਆਂ। ਸੋ ਵੀਲ ਚੇਅਰ ਤੇ ਜਿਹੜੇ ਹੁੰਦੇ ਨੇ, ਇੱਧਰ ਕੋਈ ਰੈਂਪ ਦਾ ਪ੍ਰਬੰਧ ਨਹੀਂ ਹੈ। ਸੋ ਉਹਨਾਂ ਦੇ ਲਈ ਉਸੇ ਤਰ੍ਹਾਂ ਦੀ ਹੀ ਤੁਸੀਂ ਜੋ ਹੈ ਆਪਣੇ ਲਈ ਜੋ ਹੈ ਪ੍ਰਬੰਧ ਕਰਕੇ ਚੱਲਣਾ ਜੀ।
ਕਿਉਂਕਿ ਸੀੜੀਆਂ ਹੀ ਨੇ, ਉਹ ਵੀ ਥੋੜ੍ਹੀਆਂ ਜਿਹੀਆਂ ਤੰਗ ਨੇ ਤੇ ਪ੍ਰਬੰਧ ਲਿਮਟਿਡ ਹੀ ਨੇ ਕਹਿ ਲਓ ਜੀ, ਬਟ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਕਰੋ ਜੀ ਦਰਸ਼ਨ ਕਰਤਾਰਪੁਰ ਸਾਹਿਬ, Shri Guru Nanak Dev ji ਦੀ ਚਰਨ ਛੋਹ ਪ੍ਰਾਪਤ ਧਰਤੀ ਤੇ, ਜਿੱਥੇ ਉਹਨਾਂ ਨੇ ਆਪਣੀ ਉਮਰ ਦੇ ਬਹੁਤ ਹੀ ਲੰਬਾ ਸਮਾਂ 18 ਸਾਲ ਇੱਥੇ ਬਤੀਤ ਕੀਤਾ ਹੈ। ਖੇਤੀ ਕੀਤੀ ਹੈ ਜੀ ਤੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਉਹ ਵੀ ਵਚਨ ਇੱਥੇ ਹੀ ਉਚਾਰੇ ਨੇ ਜੀ। ਇੱਥੋਂ ਹੀ ਸਾਨੂੰ ਉਹ ਫਲਸਫਾ ਦਿੱਤਾ ਜੀ, ਕਿਰਤ ਕਰਨੀ ਹੈ ਜੀ, ਨਾਮ ਜਪਣਾ ਹੈ ਤੇ ਵੰਡ ਕੇ ਛਕਣਾ ਹੈ। ਸੋ ਇਹ ਉਹੀ ਜਗ੍ਹਾ ਹੈ ਜੀ। ਕਰੋ ਜੀ ਦਰਸ਼ਨ ਤੁਸੀਂ ਇਸ ਪਵਿੱਤਰ ਜਗ੍ਹਾ ਤੇ। ਦਰਸ਼ਨ ਕਰਕੇ ਤੁਸੀਂ ਇੱਥੇ ਬੈਠ ਸਕਦੇ ਹੋ, ਸਮਾਂ ਬਿਤਾ ਸਕਦੇ ਹੋ। ਥੋੜ੍ਹੇ ਥੋੜ੍ਹੇ ਸਮੇਂ ਬਾਅਦ ਇੱਥੇ ਜੋ ਹੈ ਅਰਦਾਸ ਕੀਤੀ ਜਾਂਦੀ ਹੈ ਗ੍ਰੰਥੀ ਸਿੰਘਾਂ ਵੱਲੋਂ। ਜਪਜੀ ਸਾਹਿਬ ਦਾ ਹੀ ਪਾਠ ਕਰਦੇ ਨੇ ਤੇ ਉਸ ਉਪਰੰਤ ਜੋ ਹੈ ਅਰਦਾਸ ਕਰ ਦਿੱਤੀ ਜਾਂਦੀ ਹੈ। ਤੁਸੀਂ ਅਗਰ ਅਰਦਾਸ ਕਰਵਾਉਣੀ ਹੈ ਤਾਂ ਗ੍ਰੰਥੀ ਸਿੰਘ ਪਾਸ ਨਾਮ ਲਿਖਾ ਕੇ ਅਰਦਾਸ ਵਿੱਚੋਂ ਤੁਹਾਡਾ ਨਾਮ ਬੋਲ ਕੇ ਅਰਦਾਸ ਕਰ ਦਿੰਦੇ ਨੇ। ਸੋ ਇਹ ਹੈ ਜੀ ਪਵਿੱਤਰ ਖੂਹ ਗੁਰੂ ਨਾਨਕ ਦੇਵ ਜੀ ਦਾ, ਜਿਹਦੇ ਪਾਣੀ ਰਾਹੀਂ ਉਹ ਖੇਤੀ ਕਰਦੇ ਸੀ। ਤੇ ਇਹਦਾ ਜਲ ਜਿੱਦਾਂ ਕਿ ਤੁਹਾਨੂੰ ਦੱਸਿਆ ਗਿਆ ਪਹਿਲਾਂ ਹੀ ਵੀਡੀਓ ਦੇ ਵਿੱਚ ਕਿ ਤੁਸੀਂ ਜਲ ਜੋ ਹੈ ਇੱਥੋਂ ਲੈ ਕੇ ਜਾ ਸਕਦੇ ਹੋ, ਜਲ ਛਕ ਵੀ ਸਕਦੇ ਹੋ, ਨਾਲ ਹੀ ਜਗ੍ਹਾ ਬਣੀ ਹੋਈ ਹੈ ਤੇ ਜਲ ਜੋ ਹੈ ਉਹ ਤੁਸੀਂ ਲੈ ਕੇ ਵੀ ਜਾ ਸਕਦੇ ਹੋ। ਬੋਤਲਾਂ ਤਿਆਰ ਕੀਤੀਆਂ ਜਾਂਦੀਆਂ ਨੇ, ਫਿਲਟਰਡ ਕਰਕੇ ਦਿੰਦੇ ਨੇ ਜੀ ਜਲ। ਤੇ ਇਹ ਕੁਛ ਇਹਨਾਂ ਨੇ ਆਪਣੇ ਵੱਲੋਂ ਸਮਾਰਕ ਬਣਾ ਕੇ ਰੱਖਿਆ ਹੋਇਆ ਜੀ, ਜਿਹਦੇ ਵਿੱਚ ਕਹਿੰਦੇ ਨੇ ਜੀ 1971 ਦੀ ਲੜਾਈ ਵਿੱਚ ਇੰਡੀਅਨ ਜੋ ਏਅਰ ਫੋਰਸ ਆ ਉਹਨਾਂ ਦੇ ਜਹਾਜ਼ਾਂ ਵੱਲੋਂ ਇੱਕ ਗੋਲਾ ਸੁੱਟਿਆ ਗਿਆ ਸੀਗਾ, ਜਿਹੜਾ ਕਿ ਬਾਰਡਰ ਹੋਣ ਕਰਕੇ ਇੱਥੇ ਨੇੜੇ ਕਰਤਾਰਪੁਰ ਸਾਹਿਬ ਦੇ ਕੋਲ ਹੀ ਗਿਰਿਆ, ਬਟ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਜੋ ਹੈ ਉਹ ਇੱਥੇ ਨਹੀਂ ਹੋਇਆ। ਤੇ ਇਹਨੂੰ ਵੀ ਇਹ ਗੁਰੂ ਨਾਨਕ ਦੇਵ ਜੀ ਦੀ ਹੀ ਕਰਾਮਾਤ ਮੰਨਦੇ ਨੇ ਕਿ ਗੁਰੂ ਜੀ ਨੇ ਆਪ ਸਹਾਈ ਹੋ ਕੇ ਇਸ ਜਗ੍ਹਾ ਦੀ ਰੱਖਿਆ ਕੀਤੀ। ਤੇ ਇੱਧਰਲੇ ਪਾਸੇ ਨੇ ਜੀ ਖੇਤ ਗੁਰੂ ਨਾਨਕ ਦੇਵ ਜੀ ਦੇ। ਸੋ ਆਓ ਦਰਸ਼ਨ ਕਰਾਉਂਦੇ ਹਾਂ ਜੀ ਤੁਹਾਨੂੰ ਇਸ ਜਗ੍ਹਾ ਦੇ ਵੀ। ਸੋ ਇਹ ਕਿਰਪਾਨ ਕਹਿ ਲਓ ਜੀ ਸ੍ਰੀ ਸਾਹਿਬ, ਤੇ ਇਹ ਇਨੌਗਰੇਸ਼ਨ ਦਾ ਕਹਿ ਲਓ ਜੀ ਇੱਕ ਤਰ੍ਹਾਂ ਮੋਮੈਂਟੋ ਹੈ, ਜੋ ਕਿ ਉਸ ਵੇਲੇ ਦੇ 2020 ਦੇ ਵੇਲੇ ਦੇ ਜੋ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਉਹਨਾਂ ਵੱਲੋਂ ਇਨੌਗਰੇਸ਼ਨ ਕੀਤੀ ਗਈ ਸੀ ਇੱਧਰਲੇ ਪਾਸੇ। ਤਾਂ ਇਹ ਉਹ ਜਗ੍ਹਾ ਬਣਾਈ ਗਈ ਹੈ ਜੀ। ਤੇ ਖੱਬੇ ਹੱਥ ਤੁਸੀਂ ਇਹ ਸਾਰੇ ਖੇਤ ਨੇ ਜੀ ਗੁਰੂ ਜੀ ਦੇ, ਬਾਗ ਬਗੀਚੇ, ਜਿਨ੍ਹਾਂ ਚੋਂ ਆਪ ਹੱਥੀਂ ਕਿਰਤ ਕਰਦੇ ਰਹੇ ਨੇ।
ਕਿੰਨੀ ਦੇਰ ਇੱਥੇ ਨਾਮ ਜਪਿਆ ਜੀ, ਇੱਥੇ ਕਿਰਤ ਕਰੀ ਹੈ ਜੀ ਗੁਰੂ ਜੀ ਨੇ ਆਪ, ਤੇ ਵੰਡ ਕੇ ਛਕਣ ਦਾ ਆਦੇਸ਼ ਤਾਂ ਉਹ ਸਾਰੀ ਉਮਰ ਦਿੰਦੇ ਰਹੇ ਨੇ ਜੀ। ਸੋ ਗੁਰੂ ਕੇ ਬਾਗ, ਬਗੀਚੇ, ਖੇਤ। ਸੋ ਸੱਜੇ ਹੱਥ ਰਾਵੀ ਹੈ ਜੀ ਦਰਿਆ। ਤੇ ਜਿੰਨਾ ਵੀ ਕੋਰੀਡੋਰ ਜਿਹੜਾ ਤੁਸੀਂ ਦੇਖ ਰਹੇ ਹੋ ਕੰਪਲੈਕਸ ਕਰਤਾਰਪੁਰ ਸਾਹਿਬ ਦਰਬਾਰ ਸਾਹਿਬ ਦੇ ਆਸ-ਪਾਸ, ਇੱਥੇ ਸਾਰੇ ਪਾਸੇ ਹੀ ਕਮਰੇ ਬਣੇ ਹੋਏ ਨੇ। ਤੇ ਜਿਸ ਤਰ੍ਹਾਂ ਕਿ ਵੀਰ ਨੇ ਦੱਸਿਆ ਸੀਗਾ ਕਿ ਕਰਤਾਰਪੁਰ ਸਾਹਿਬ ਜਦੋਂ ਤੁਸੀਂ ਦਰਸ਼ਨ ਕਰਕੇ ਨਿਕਲਦੇ ਹੋ ਤਾਂ ਖੱਬੇ ਹੱਥ ਗੁਰੂ ਕੇ ਲੰਗਰ ਨੇ, ਤੇ ਉਸ ਤੋਂ ਪਹਿਲਾਂ ਤੁਹਾਡੇ ਲਈ ਇੱਕ ਐਗਜ਼ੀਬਿਸ਼ਨ ਹਾਲ ਜਾਂ ਮਿਊਜ਼ੀਅਮ ਕਹਿ ਲਓ, ਜਿੱਥੇ ਤੁਸੀਂ ਕੁਝ ਸੋਵੇਨੀਅਰਸ ਵਗੈਰਾ ਪਰਚੇਜ਼ ਕਰ ਸਕਦੇ ਹੋ। ਤੁਸੀਂ ਅਗਰ ਖਰੀਦਣਾ ਚਾਹੁੰਦੇ ਹੋ, ਕੁਝ ਇੱਥੇ ਸੋਵੇਨੀਅਰਸ ਮਿਲਦੇ ਨੇ ਜੋ ਕਿ ਸਪੈਸ਼ਲੀ ਰਿਪਰੈਜ਼ੈਂਟ ਕਰਦੇ ਨੇ ਤੁਹਾਡੀ ਯਾਤਰਾ ਦੇ ਵਿੱਚ ਤੁਸੀਂ ਯਾਦਗਾਰ ਦੇ ਲਈ ਕੁਝ ਮੋਮੈਂਟੋਜ਼ ਵਗੈਰਾ ਜਾਂ ਕੁਝ ਇੱਦਾਂ ਦੀਆਂ ਚੀਜ਼ਾਂ ਜੋ ਇੱਥੋਂ ਪਰਚੇਜ਼ ਕਰ ਸਕਦੇ ਹੋ। ਕੋਸਟ ਕਾਫੀ ਹਾਇਰ ਸਾਈਡ ਤੇ ਹੀ ਰਹੇਗੀ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਜਦੋਂ ਤੁਸੀਂ ਕਿਸੇ ਹਿਸਟੋਰੀਕਲ ਪਲੇਸ ਤੇ ਜਾਂਦੇ ਹੋ ਜਿੱਥੇ ਟੂਰਿਸਟ ਕਾਫੀ ਅੱਛੇ ਗਿਣਤੀ 'ਚ ਪਹੁੰਚਦੇ ਨੇ ਤਾਂ ਉੱਥੇ ਜੋ ਹੈ ਚੀਜ਼ਾਂ ਮਹਿੰਗੀਆਂ ਹੋ ਹੀ ਜਾਂਦੀਆਂ ਨੇ। ਸੋ ਲੰਗਰ ਹਾਲ ਬਿਲਕੁਲ ਜੋ ਹੈ ਮਿਊਜ਼ੀਅਮ ਦੀ ਬੈਕ ਸਾਈਡ ਤੇ ਹੈ। ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਜੀ ਲੰਗਰ ਹਾਲ ਦੇ ਵਿੱਚ ਵੀ, ਬਹੁਤ ਸਫਾਈ ਹੈ। ਸੇਵਾਦਾਰ ਪੱਕੇ ਵੀ ਰੱਖੇ ਹੋਏ ਨੇ ਜੀ, ਅਗਰ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਿਲਕੁਲ ਸੇਵਾ ਕਰ ਸਕਦੇ ਹੋ। ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਸੋ ਇਹ ਐਂਟਰੀ ਗੇਟ ਹੈ ਜੀ ਲੰਗਰ ਹਾਲ ਦੇ ਲਈ, ਸਾਹਮਣੇ ਮਿਊਜ਼ੀਅਮ ਹੈ, ਫਿਰ ਦੂਸਰੇ ਪਾਸੇ ਐਂਟਰੀ ਗੇਟ ਹੈ ਜੀ। ਸੋ ਕੁੱਲ ਮਿਲਾ ਕੇ ਜੀ ਬਹੁਤ ਯਾਦਗਾਰ ਰਿਹਾ ਜੀ ਪਲ। ਇੱਥੇ ਕੁਝ ਯਾਤਰੀ ਲਾਹੌਰ ਤੋਂ ਵੀ ਆਏ ਹੋਏ ਸਨ, ਸੋ ਉਹਨਾਂ ਨੇ ਕਾਫੀ ਫੋਟੋਜ਼ ਕਰਾਈਆਂ, ਬਾਤਚੀਤ ਕੀਤੀ ਜੀ। ਅਸੀਂ ਉਸ ਟਾਈਮ ਰਿਕਾਰਡਿੰਗ ਨਹੀਂ ਕਰ ਸਕੇ ਕਿਉਂਕਿ ਉਹਨਾਂ ਵੀਰਾਂ ਨੇ ਕਿਹਾ ਕਿ ਜੀ ਅਸੀਂ ਕੈਮਰਾ ਤੇ ਨਹੀਂ ਆਉਣਾ। ਤੇ ਇਹ ਤੁਸੀਂ ਕਰਤਾਰਪੁਰ ਸਾਹਿਬ ਤੋਂ ਜਦੋਂ ਬਾਹਰ ਆਉਂਦੇ ਹੋ ਦਰਬਾਰ ਸਾਹਿਬ ਤੋਂ, ਤਾਂ ਜਿਸ ਤਰ੍ਹਾਂ ਕਿ ਵੀਰ ਨੇ ਦੱਸਿਆ ਸੀ, ਬਾਹਰ ਆਉਂਦੇ ਦਰਸ਼ਨੀ ਡਿਉਢੀ ਤੋਂ ਸੱਜੇ ਹੱਥ ਤੁਹਾਨੂੰ ਮਾਰਕੀਟ ਜਾਣ ਦੇ ਲਈ ਰਸਤਾ ਮਿਲ ਜਾਂਦਾ ਹੈ। ਸੋ ਇਹ ਦੇਖੋ ਜੀ, ਸਾਰੇ ਪਾਸੇ ਬੈਰੀਕੇਡਿੰਗ ਹੈ, ਸਾਰੇ ਪਾਸੇ ਤਾਰਾਂ ਲੱਗੀਆਂ ਹੋਈਆਂ ਨੇ, ਕਿਉਂਕਿ ਇੰਟਰਨੈਸ਼ਨਲ ਬਾਰਡਰ ਤੇ ਤੁਸੀਂ ਇੰਟਰਨੈਸ਼ਨਲ ਜੋ ਹੈ ਬਾਰਡਰ ਕ੍ਰਾਸ ਕਰਕੇ ਉਹ ਵੀ ਇੱਦਾਂ ਦਾ ਜਿਹੜਾ ਹਮੇਸ਼ਾ ਤਣਾਅ ਦੇ ਵਿੱਚ ਹੀ ਰਹਿੰਦਾ, ਤਾਂ ਇਹ ਪਾਬੰਦੀਆਂ ਜਿਹੜੀਆਂ ਨੇ ਲਾਜ਼ਮੀ ਹੋ ਜਾਂਦੀਆਂ। ਸੋ ਇੱਥੇ ਮਾਰਕੀਟ ਬਣੀ ਹੋਈ ਹੈ ਜੀ, ਜਿੱਥੇ ਤੁਸੀਂ ਕੱਪੜੇ, ਡਰਾਈ ਫਰੂਟਸ ਜਾਂ ਬਾਕੀ ਹੋਰ ਚੀਜ਼ਾਂ ਜੋ ਹੈ ਸੋਵੇਨੀਅਰਸ ਵਗੈਰਾ ਖਰੀਦ ਸਕਦੇ ਹੋ। ਕਰੰਸੀ ਇੱਥੋਂ ਵੀ ਬਦਲਵਾ ਸਕਦੇ ਹੋ ਜੇ ਤੁਸੀਂ ਮਾਰਕੀਟ ਤੋਂ ਵੀ ਪਹਿਲਾਂ ਬਦਲਵਾਣੀ ਹੋਵੇ ਤਾਂ ਜੋ ਪਾਕਿਸਤਾਨ ਦਾ ਇਮੀਗ੍ਰੇਸ਼ਨ ਵਾਲਾ ਹਿੱਸਾ ਹੈ ਉੱਥੋਂ ਵੀ ਬਦਲਵਾ ਸਕਦੇ ਹੋ।
ਸੋ ਹਰ ਚੀਜ਼ ਤੁਹਾਨੂੰ ਇੱਥੇ ਮਹਿੰਗੀ ਲੱਗੇਗੀ ਤਕਰੀਬਨ, ਕਿਉਂਕਿ 3 ਰੁਪਏ ਜੋ ਤੁਹਾਡੇ ਪਾਕਿਸਤਾਨ ਦੇ ਨੇ ਉਹ ਤੁਹਾਡਾ 1 ਰੁਪਇਆ ਬਣਦਾ। ਸੋ 3 ਗੁਣਾ ਮਹਿੰਗੀਆਂ ਨੇ ਚੀਜ਼ਾਂ। ਸੋ ਲੇਕਿਨ ਉਹਨੂੰ ਜਦੋਂ ਤੁਹਾਨੂੰ ਇੰਡੀਅਨ ਪ੍ਰਾਈਸ ਹੀ ਦੱਸਣਗੇ ਇੱਥੇ ਦੇ ਦੁਕਾਨਦਾਰ। ਸੋ ਮੈਂ ਵੀ ਸ਼ਾਪਿੰਗ ਕੀਤੀ ਸੀ ਜੀ ਆਪਣੇ ਲਈ। ਬੌਸਕੀ ਕਰਕੇ ਕਹਿੰਦੇ ਨੇ ਜੀ ਕੁੜਤੇ ਪਜਾਮੇ ਦਾ ਕੱਪੜਾ ਕਾਫੀ ਫੇਮਸ ਹੈ ਪਾਕਿਸਤਾਨ 'ਚ। ਸੋ ਹੁਣ ਸਾਡੀ ਤਿਆਰੀ ਹੈ ਜੀ ਵਾਪਸੀ ਦੀ। ਸੋ ਇਹ ਮੇਰੀ ਮਟਕੋ ਕਹਿ ਰਹੀ ਜੀ ਹੁਣ ਚੱਲੋ ਬੱਸ 'ਚ ਵਾਪਸ ਚੱਲੀਏ। ਤੇ ਬੱਸ ਕਰਤਾਰਪੁਰ ਸਾਹਿਬ ਤੋਂ ਨਿਕਲ ਕੇ ਤੁਹਾਨੂੰ ਜਿਹੜੇ ਕੋਰੀਡੋਰ ਤੋਂ ਐਂਟਰ ਕੀਤੇ ਸੀ ਉੱਥੋਂ ਹੀ ਨਿਕਲ ਕੇ ਕੁਝ ਫਾਰਮੈਲਿਟੀ ਕੰਪਲੀਟ ਕਰਕੇ, ਕਿਉਂਕਿ ਉੱਥੇ ਵੀ ਕਾਊਂਟਰ ਬਣਿਆ ਹੋਇਆ, ਤੁਹਾਡਾ ਪਾਸਪੋਰਟ ਚੈੱਕ ਹੁੰਦੇ ਨੇ ਤੇ ਉੱਥੋਂ ਤੁਸੀਂ ਫਾਰਮੈਲਿਟੀਜ਼ ਕੰਪਲੀਟ ਕਰਕੇ ਫਿਰ ਬੱਸ ਰਾਹੀਂ ਉਸੇ ਹੀ ਇਮੀਗ੍ਰੇਸ਼ਨ ਕਾਊਂਟਰ ਤੇ ਪਹੁੰਚਣਾ ਹੈ ਪਾਕਿਸਤਾਨ ਵਾਲੇ ਤੇ। ਉੱਥੇ ਆਪਣੇ ਜੋ ਬੈਜਿਸ ਨੇ ਤੁਹਾਡੇ I cards ਮਿਲੇ ਹੋਏ ਨੇ ਉਹ ਵਾਪਸ ਕਰਨੇ ਨੇ ਤੇ ਉਸੇ ਬੱਸ ਰਾਹੀਂ ਜੋ ਤੁਸੀਂ ਪਾਕਿਸਤਾਨ ਇੰਡੀਆ ਦੇ ਬਾਰਡਰ ਤੇ ਪਹੁੰਚ ਜਾਂਦੇ ਹੋ। ਤੇ ਅੱਗੋਂ ਤੁਹਾਨੂੰ ਇੰਡੀਆ ਦੀ ਜੋ ਬਾਰਡਰ ਤੋਂ ਅੱਗੇ ਵੀ ਤੁਹਾਨੂੰ ਜੋ ਬੈਟਰੀ ਕਾਰ ਹੈ ਉਹ ਲੈ ਕੇ ਜਾਂਦੀ ਹੈ ਜੀ ਇਮੀਗ੍ਰੇਸ਼ਨ ਪਾਰਟ ਤੱਕ। ਸੋ ਦਰਸ਼ਨ ਕਰਕੇ ਹੁਣ ਹੋ ਰਹੀ ਹੈ ਜੀ ਵਾਪਸੀ। ਮਨ ਤਾਂ ਨਹੀਂ ਕਰ ਰਿਹਾ ਸੀਗਾ ਕਿ ਵਾਪਸ ਜਾਈਏ, ਪਰ ਇੱਕ ਸੀਮਿਤ ਸਮਾਂ ਹੀ ਮਿਲਦਾ ਹੈ ਉੱਥੇ ਤੁਹਾਨੂੰ ਦਰਸ਼ਨਾਂ ਲਈ। ਸੋ ਸਵੇਰੇ 10 ਕੁ ਵਜੇ, 9:30 ਵਜੇ ਤੁਸੀਂ 9 ਵਜੇ ਕਾਊਂਟਰ ਤੇ ਪਹੁੰਚ ਜਾਓ, ਐਂਟਰੀ ਕਰਵਾਓ ਤੇ ਸ਼ਾਮ ਨੂੰ 4-5 ਵਜੇ ਤੱਕ ਇੱਥੇ ਰੁਕਣ ਦਾ ਤੁਹਾਨੂੰ ਜੋ ਹੈ ਸਮਾਂ ਮਿਲਦਾ ਹੈ। ਸੋ ਅਸੀਂ ਪਹੁੰਚ ਗਏ ਜੀ ਇਮੀਗ੍ਰੇਸ਼ਨ ਪਾਰਟ ਤੇ। ਇੱਥੇ ਕੁਝ ਫਾਰਮੈਲਿਟੀਜ਼ ਕੰਪਲੀਟ ਕਰਕੇ ਅਸੀਂ ਵਾਪਸ ਜਾ ਰਹੇ ਹਾਂ ਜੀ ਇੰਡੀਅਨ ਬਾਰਡਰ ਵੱਲ। ਸੋ ਕੁੱਲ ਮਿਲਾ ਕੇ ਜੀ ਸਫ਼ਰ ਬਹੁਤ ਹੀ ਸੁਖਦ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈ। ਹਰ ਜਗ੍ਹਾ ਤੇ ਤੁਹਾਨੂੰ ਪੂਰੀ ਫੁੱਲ ਸਪੋਰਟ ਮਿਲਦੀ ਹੈ। ਬਹੁਤ ਮਿਲਣਸਾਰ ਲੋਕ ਨੇ, ਹੈ ਤਾਂ ਅਕਸਰ ਨੂੰ ਪੰਜਾਬੀ ਨੇ ਜੀ। ਤੇ ਆਪਾਂ ਇੰਝ ਵੀ ਕਹਿ ਸਕਦੇ ਹਾਂ ਕਿ ਵੰਡ ਜੋ ਹੈ ਉਹ ਭਾਰਤ ਤੇ ਪਾਕਿਸਤਾਨ ਦੀ ਨਹੀਂ ਹੋਈ, ਵੰਡ ਤਾਂ ਪੰਜਾਬ ਦੀ ਹੀ ਹੋਈ ਹੈ। ਸੋ ਗੁੱਡ ਬਾਏ ਜੀ, ਵਾਹਿਗੁਰੂ ਰਾਖਾ। ਤੇ ਬਾਬਾ ਜੀ ਨੇ ਬਖਸ਼ਿਸ਼ ਕਰੀ ਤਾਂ ਫਿਰ ਜਾਵਾਂਗੇ ਜੀ ਦਰਸ਼ਨਾਂ ਲਈ, ਕੋਸ਼ਿਸ਼ ਕਰਾਂਗੇ ਹੋਰ ਸਮਾਂ ਬਿਤਾ ਕੇ ਆਈਏ ਜੀ। ਤੇ ਹੁਣ ਫਾਰਮੈਲਿਟੀਜ਼ ਵਗੈਰਾ ਕੁਝ ਹੋਰ ਕੰਪਲੀਟ ਕਰਕੇ ਅਸੀਂ ਕੋਰੀਡੋਰ ਰਾਹੀਂ ਵਾਪਸ ਨਿਕਲ ਜਾਵਾਂਗੇ। ਸੋ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਦੀ ਮੈਂ ਸਾਰੀ ਡਿਟੇਲਸ ਐਂਟਰ ਕਰ ਦਵਾਂਗਾ, ਵੈਬਸਾਈਟ ਵਗੈਰਾ, ਤੁਹਾਡੇ ਕੀ ਚਾਰजेस ਲੱਗਦੇ ਨੇ ਜਾਂ ਬਾਕੀ ਹੋਰ ਅਗਰ ਕੁਝ ਲਿੰਕਸ ਨੇ। ਤਾਂ ਛੁਟਕੀ ਹੁਣ ਬਹੁਤ ਖੁਸ਼ ਸੀ ਵਾਪਸ ਆ ਕੇ। ਇੱਕ ਤਾਂ ਘੁੰਮ ਫਿਰ ਆਈ ਹੈ ਜੀ, ਸ਼ਾਪਿੰਗ ਕਰ ਆਈ ਹੈ, ਖਾ ਪੀ ਆਈ ਹੈ ਤੇ ਇੱਕ ਹੁਣ ਮੰਮਾ ਕੋਲ ਜਾ ਰਹੀ ਹੈ, ਖੁਸ਼ੀ ਡਬਲ ਹੈ ਉਹਦੀ।
ਸੋ ਬੈਟਰੀ ਰਿਕਸ਼ਾ ਰਾਹੀਂ ਤੁਸੀਂ ਇਮੀਗ੍ਰੇਸ਼ਨ ਜੋ ਕਾਊਂਟਰ ਨੇ, ਬਿਲਕੁਲ ਇੱਕ ਏਅਰਪੋਰਟ ਦੀ ਤਰ੍ਹਾਂ ਹੀ ਕਾਊਂਟਰਸ ਬਣੇ ਹੋਏ ਨੇ। ਸੋ ਅਸੀਂ ਫਾਰਮੈਲਿਟੀਜ਼ ਕੰਪਲੀਟ ਕਰਕੇ, ਕਿਉਂਕਿ ਅੰਦਰ ਵੀਡੀਓ ਅਲਾਊਡ ਨਹੀਂ ਹੈ, ਸੋ ਅਸੀਂ ਕੋਸ਼ਿਸ਼ ਵੀ ਨਹੀਂ ਕੀਤੀ। ਸੋ ਹੁਣ ਅਸੀਂ ਆ ਗਏ ਹਾਂ ਜੀ ਬਾਹਰ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਵਿੱਚ ਬਣੇ ਰਹਿਣ ਲਈ, ਤੇ ਜਲਦੀ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।